ਮਸਲਾ ਸਾਰਾ ਦੱਸੋ ਜੀ।
ਮੈਂ ਕਰਮਜੀਤ ਸਿੰਘ ਨੰਗਲੀ, ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਤੋਂ ਜੀ।
ਕੀ ਮਾਮਲਾ ਜਿਹੜਾ?
ਇਹ ਮਾਮਲਾ ਜਿਹੜਾ ਸਰਕਾਰ ਨੇ ਇੱਕ ਨਵਾਂ ਸ਼ੋਸ਼ਾ ਛੱਡਿਆ ਜੀ, ਜਿਹੜਾ ਇਹ ਕਹਿ ਰਹੀ ਆ ਵੀ ਅਸੀਂ ਕਿਸਾਨਾਂ ਦੇ ਟੇਲਾਂ ਤੱਕ ਪਾਣੀ ਪਹੁੰਚਾਵਾਂਗੇ। ਉਹ ਵੇਖੋ, ਤੁਸੀਂ ਆਪਣੀ ਅੱਖੀਂ ਵੇਖਿਆ ਵੀ ਮਗਰੋਂ ਜਿਹੜੀਆਂ ਨਹਿਰਾਂ ਵਾ ਉਹ ਬਿਲਕੁਲ ਖਤਮ ਹੋ ਚੁੱਕੀਆਂ ਵਾ, ਜਿਹਦੇ ਵਾਸਤੇ ਦੁਬਾਰਾ ਜਿਹੜਾ ਚਾਰਾਜੋਈ ਕਰ ਰਹੀਆਂ ਵਾ ਵੀ ਅਸੀਂ ਨਹਿਰਾਂ ਨਵੀਆਂ ਬਣਾਵਾਂਗੇ, ਜਦੋਂ ਕਿ ਜਿਹੜੀਆਂ ਪਹਿਲਾਂ ਸਭ ਕੁਝ ਆ ਜਿਹੜਾ ਢਾਂਚਾ ਉਹ ਬਿਲਕੁਲ ਵਿਗੜ ਚੁੱਕਿਆ। ਪਰ ਇਹਦੇ ਨਾਲ ਹੁਣ ਇਹ ਲੱਗੀ ਫਸਲ ਦੇ ਵਿੱਚ ਕਿਸਾਨਾਂ ਨੂੰ ਖੱਜਲ ਖਰਾਬ ਕਰ ਰਹੇ ਆ, ਜਦੋਂ ਕਿ ਹਜੇ ਤੱਕ ਮਹਿਕਮੇ ਨੂੰ ਇਹ ਨਹੀਂ ਪਤਾ ਵੀ ਕਿਹੜੀ ਨਹਿਰ ਦਾ ਤੇ ਕਿਹੜੀ ਮੋਗੀ ਦਾ ਪਾਣੀ ਕਿਹੜੀ ਪੈਲੀ ਤੱਕ ਜਾਣਾ। ਜਿਹੜੀ ਨਹਿਰ ਦਾ ਮੋਗੇ ਦਾ ਜਾਂ ਜਿਹੜੇ ਸੂਏ ਦਾ ਪਾਣੀ ਸਿਰਫ ਮੂਧਲਾਂ ਤੱਕ ਰਹਿਣਾ ਵਾ, ਉਸ ਨਹਿਰ ਨੂੰ ਇਹ ਧੱਕੇ ਦੇ ਨਾਲ ਜਾ ਕੇ ਵੇਰਕੇ ਵਿੱਚ ਪਾ ਰਹੇ। ਜਿਹੜੇ ਕਿਸਾਨ ਇੱਥੇ ਵਿਰੋਧ ਕਰ ਰਹੇ ਵੀ ਸਾਨੂੰ ਇੱਧਰੋਂ ਦੀ ਪਾਣੀ ਮਿਲਦਾ ਹੀ ਨਹੀਂ ਆ, ਸਾਡੇ ਵਿੱਚ ਭਰਾ ਮਾਰੂ ਜੰਗ ਕਰਾਓਗੇ। ਭਰਾ ਮਾਰੂ ਜੰਗ ਨਹੀਂ ਹੋਣੀ ਚਾਹੀਦੀ। ਪਹਿਲਾਂ ਮਹਿਕਮਾ ਪੂਰੀ ਛਾਣਬੀਣ ਕਰੇ ਵੀ ਕਿਹੜੀ ਨਹਿਰ ਦਾ, ਕਿਹੜੀ ਮੋਗੀ ਦਾ ਪਾਣੀ ਕਿਹੜੀ ਫਸਲ ਤੱਕ ਪਹੁੰਚਣਾ ਵਾ, ਉਸ ਤੋਂ ਬਾਅਦ ਜਿਹੜੀ ਨਹਿਰ ਦੀ ਜਾਂ ਆਪਣੇ ਖਾਲਾਂ ਦੀ ਪਟਾਈ ਸ਼ੁਰੂ ਕਰੇ, ਕਿਉਂਕਿ ਆਪੋ ਆਪਣੇ ਰਕਬੇ ਦਾ, ਆਪੋ ਆਪਣੇ ਪਿੰਡ ਦਾ ਪਾਣੀ ਆ। ਹੁਣ ਆਪਾਂ ਮੂਧਲਾਂ ਦੀ ਜ਼ਮੀਨ ਦੇ ਵਿੱਚ ਖਲੋਤੇ ਆ ਤੇ ਜੋ ਇੱਥੇ ਮਗਰੋਂ ਨਹਿਰ ਦੀ ਸਿੰਚਾਈ ਹੋ ਰਹੀ ਆ, ਇਹ ਸਿਰਫ ਮੂਧਲਾਂ ਤੱਕ ਰਹਿ ਜਾਣਾ। ਇਹਦੇ ਅਗਲੇ ਪਾਸੇ ਇੱਕ ਬੜੀ ਲੰਮੀ ਰੇਲ ਲਾਈਨ ਲੰਘਦੀ ਆ। ਰੇਲ ਲਾਈਨ ਦੇ ਵਿੱਚ ਕੋਈ ਹੈਗਾ ਹੀ ਨਹੀਂ ਇਹੋ ਜਿਹੀ ਜਗ੍ਹਾ ਵੀ ਜਿਹਦੇ ਵਿੱਚੋਂ ਆਰ ਪਾਰ ਪਾਣੀ ਜਾ ਸਕਦਾ। ਪਰ ਫਿਰ ਵੀ ਪ੍ਰਸ਼ਾਸਨ ਜਿਹੜਾ ਵਾ ਕਿਸਾਨਾਂ ਨਾਲ ਧੱਕੇਸ਼ਾਹੀ ਨਾ ਕਰੇ ਵੀ ਤੁਹਾਡੀਆਂ ਜ਼ਮੀਨਾਂ ਦੀ ਪਟਾਈ ਕਰਨੀ ਆ। ਉਹਦੇ ਵਿਰੋਧ ਦੇ ਵਿੱਚ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸਾਰੇ ਸਾਥੀ ਇਕੱਠੇ ਹੋ ਗਏ ਤੇ ਐਸਡੀਓ ਨਹਿਰੀ ਦਾ ਜਿਹੜਾ ਪਿੱਟ ਸਿਆਪਾ ਕਰ ਰਹੇ ਆ।
ਮੈਂ ਤੁਹਾਨੂੰ ਖੱਜਲ ਖਰਾਬੀ ਕੀਤੀ ਜਾ ਰਹੀ ਤੁਹਾਡੀ?
ਬਿਲਕੁਲ ਜੀ, ਇਹ ਕਿਸਾਨਾਂ ਨੂੰ ਲੱਗੀ ਫਸਲ ਦੇ ਵਿੱਚ ਖੱਜਲ ਖਰਾਬੀ ਕਰ ਰਹੇ ਆ ਤੇ ਭਰਾ ਮਾਰੂ ਜੰਗ ਕਰਾ ਰਹੇ ਆ, ਜਾਣ ਬੁੱਝ ਕੇ ਭਰਾ ਮਾਰੂ ਜੰਗ ਕਰਾ ਰਹੇ ਆ। ਇੱਕ ਅੱਧੇ ਕਿਸਾਨ ਦੇ ਕੋਲੋਂ ਦਰਖਾਸਤ ਦਵਾ ਕੇ ਆਪ ਆਪਣੀਆਂ ਇਹ ਇਸ ਤਰ੍ਹਾਂ ਕਹ ਲਓ ਵੀ ਸਰਕਾਰ ਦਾ ਆਪਣੇ ਨੂੰ ਬੜਾਵਾ ਦੇਣ ਵਾਸਤੇ ਵੀ ਸਾਨੂੰ ਬਹੁਤ ਜ਼ਿਆਦਾ ਅਸੀਂ ਮਤਲਬ ਕਿਸਾਨਾਂ ਦਾ ਪਾਣੀ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਆ। ਪਰ ਇਹੋ ਜਿਹੀ ਇਹ ਕੋਈ ਗੱਲ ਨਹੀਂ, ਜਿਹੜਾ ਜ਼ਮੀਨੀ ਪੱਧਰ ਤੇ ਸਿਰਫ ਭਰਾ ਮਾਰੂ ਜੰਗ ਹੀ ਕਰਾ ਰਹੇ, ਇਹ ਤੋਂ ਇਲਾਵਾ ਕੁਝ ਵੀ ਨਹੀਂ ਹੈ ਜੀ।
ਹੁਣ ਮੌਕੇ ਦੇ ਅਫਸਰ ਵੀ ਆਏ, ਕੀ ਆਸ਼ਵਾਸਨ ਦਵਾਇਆ ਜੀ ਇਹਨਾਂ ਨੇ ਤੁਹਾਨੂੰ?
ਬਸ ਅਫਸਰ ਇਹੋ ਹੀ, ਹਜੇ ਤੱਕ ਉਹਨਾਂ ਨੂੰ ਪਤਾ ਹੀ ਨਹੀਂ। ਉਹ ਕਹਿੰਦੇ ਜੀ ਹੁਣ ਤਾਂ ਅਸੀਂ ਪੁਰਾਣੇ ਬਜ਼ੁਰਗ ਦੋ ਲਵਾਂਗੇ ਨਾਲ ਤੇ ਤੁਹਾਡਾ ਅਸੀਂ ਸਾਰਾ ਦੌਰਾ ਕਰਦੇ, ਅਸੀਂ ਵੇਖਦੇ ਆ ਵੀ ਕਿਹੜੀਆਂ ਨਹਿਰਾਂ ਦਾ ਪਾਣੀ ਕਿੱਧਰ ਜਾਣਾ। ਜਦੋਂ ਕਿ ਅਫਸਰਾਂ ਨੂੰ ਇਹ ਨਹੀਂ ਪਤਾ ਵੀ ਕਿਹੜੀਆਂ ਨਹਿਰਾਂ ਦਾ ਪਾਣੀ ਕਿੱਧਰ ਜਾਣਾ ਤੇ ਉਹ ਸਾਡੀ ਕੀ ਨਹਿਰਾਂ ਪੁੱਟ ਕੇ ਸਾਨੂੰ ਦੇਣ।
ਅਗਰ ਤੁਹਾਡਾ ਮਸਲਾ ਹੱਲ ਨਾ ਹੋਇਆ ਤਾਂ ਅਗਲਾ ਤੁਹਾਡਾ ਸਟੈਪ ਕੀ ਹੋਏਗਾ?
ਫਿਰ ਅਸੀਂ ਐਸਡੀਓ ਸਾਹਿਬ ਦਾ ਜਿਹੜਾ ਦਫ਼ਤਰ ਵਾ ਉਹ ਬਿਲਕੁਲ ਸਾਰਾ ਆਪਣਾ ਜਿਸ ਤਰ੍ਹਾਂ ਸਾਡੀਆਂ ਜਥੇਬੰਦੀਆਂ ਦਾ ਹੁੰਦਾ ਵਾ ਵੀ ਇਹਨਾਂ ਦੇ ਦਫ਼ਤਰ ਦਾ ਘਿਰਾਓ ਕਰਾਂਗੇ। ਇਸ ਤੋਂ ਬਾਅਦ ਵੀ ਸਾਡਾ ਅਸੀਂ ਇਹਦੇ ਉੱਤੇ ਪਹਿਲਾਂ ਹੀ ਰੱਖਿਆ, ਕਿਉਂਕਿ ਕਿਸਾਨ ਵੀ ਸਾਰੇ ਚਾਹੁੰਦੇ ਆ ਵੀ ਜਿਹੜੀ ਝੋਨੇ ਦੀ ਫਸਲ ਹੈ ਸਾਡੀ ਫਸਲ ਨਹੀਂ ਆ ਇਹ, ਅਸੀਂ ਸਿਰਫ ਸਰਕਾਰ ਵੱਲੋਂ ਜੋ ਸਾਡੇ ਉੱਤੇ ਥੋਪੀ ਗਈ ਫਸਲ ਉਹ ਬੀਜਦੇ ਆ। ਪਾਣੀ ਸਾਨੂੰ ਵੀ ਓਨਾ ਪਿਆਰਾ, ਸਾਨੂੰ ਪੰਜਾਬ ਦੀ ਧਰਤੀ ਦਾ ਪਤਾ ਵਾ ਕਿ ਪੰਜਾਬ ਜਿਹੜਾ ਪੰਜਾਂ ਪਾਣੀਆਂ ਦੀ ਧਰਤੀ, ਜੇ ਪਾਣੀ ਖਤਮ ਹੋ ਗਿਆ ਤਾਂ ਅਸੀਂ ਕਿਹੜੇ ਪਾਸੇ ਜਾਵਾਂਗੇ। ਪਰ ਅਸੀਂ ਚਾਹੁੰਦੇ ਹਾਂ ਵੀ ਸਾਡੇ 'ਚ ਲੜਾਈ ਨਾ ਹੋਵੇ, ਸਹੀ ਮਾਇਨੇ ਵਿੱਚ ਸਰਕਾਰ ਸਾਨੂੰ ਪਾਣੀ ਦੇਵੇ, ਇਹ ਨਹੀਂ ਵੀ ਦੋ ਦਿਨ ਪਾਣੀ ਦੇ ਕੇ ਤੇ ਮੁੜ ਕੇ ਉਦੋਂ ਬਾਅਦ ਸਾਡੀ ਆਪਸ ਵਿੱਚ ਲੜਾਈ ਕਰਾਵੇ। ਜਿਹੜੇ ਐਸਡੀਓ ਸਾਹਿਬ ਆ ਸਿਰਫ ਖਾਨਾ ਪੂਰਤੀ ਕਰਨ ਆਏ, ਜੋ ਇਹਨਾਂ ਦੇ ਉੱਤੇ ਇਸ ਵਕਤ ਸਰਕਾਰ ਨੇ ਜੋ ਹਾਰ ਦਾ ਜਿਹੜਾ ਠੀਕਰਾ ਕਦੀ ਨਹਿਰਾਂ ਦੇ ਭੰਦੀ ਕਦੀ ਪੁਲਿਸ ਦੇ ਭੰਦੀ ਆ, ਉਹਨਾਂ ਤੋਂ ਬਚਣ ਦੇ ਮਾਰਿਆ ਖਾਨਾ ਪੂਰਤੀ ਕਰਨ ਆਏ, ਜਿਹੜੇ ਅਸੀਂ ਇੱਥੇ ਹੋਣ ਨਹੀਂ ਦੇਵਾਂਗੇ। ਅਸੀਂ ਕਹਿੰਦੇ ਆ ਵੀ ਜੋ ਵੀ ਆ ਪ੍ਰੋਸੀਜਰ ਤਹਿਤ ਕੰਮ ਕਰੋ, ਇਹ ਨਹੀਂ ਆ ਵੀ ਖਾਨਾ ਪੂਰਤੀ ਕਰੋ ਤੁਸੀਂ।
ਇਹ ਕੀ ਕਰ ਜ਼ੋਰ ਪਿਆ ਇਹਨਾਂ
ਬਸ ਉਹ ਤੁਹਾਨੂੰ ਦੱਸਿਆ ਵੀ ਭਗਵੰਤ ਮਾਨ ਜੀ ਨੇ ਤਾਂ ਪਹਿਲਾਂ ਜਿੰਨੇ ਨਹਿਰੀ ਜੇਈ ਆ ਉਹਨਾਂ ਉੱਤੇ ਪੂਰੇ ਕੱਸਿਆ ਸੀ ਵੀ ਤੁਸੀਂ ਕਹਿ ਦਿਓ ਵੀ ਸੌ ਪਰਸੈਂਟ ਹੀ ਕਿਸਾਨਾਂ ਨੂੰ ਪਾਣੀ ਮਿਲ ਰਿਹਾ। ਹੁਣ ਜਦੋਂ ਉਹ ਜਿਹੜਾ ਸੱਚ ਲੋਕਾਂ ਦੇ ਸਾਹਮਣੇ ਆ ਗਿਆ ਵੀ ਪਾਣੀ ਤਾਂ ਹਜੇ ਤੱਕ ਇੱਥੇ ਨਹਿਰਾਂ ਹੀ ਨਹੀਂ ਹੈਗੀਆਂ ਤੇ ਪਾਣੀ ਕਿੱਥੋਂ ਮਿਲਣਾ ਵਾ, ਤੇ ਫਿਰ ਉਹ ਇਹਨਾਂ ਉੱਤੇ ਹੁਣ ਪੂਰਾ ਜ਼ੋਰ ਚੜਿਆ ਵੀ ਤੁਸੀਂ ਕਿਸੇ ਨਾ ਕਿਸੇ ਤਰੀਕਾ ਨਾਲ ਪੁੱਟ ਪਟਈਆ ਲਾ ਦਿਓ, ਐ ਪਤਾ ਲੱਗੇ ਵੀ ਸਰਕਾਰ ਕੁਝ ਕਰ ਰਹੀ ਹੈ ਜੀ।
ਪਾਣੀ ਤੇ
ਮਾਜਰਾ ਸਰ ਜੀ, ਇੱਥੇ ਖਾਲ ਖਾਲ ਦਾ ਮਸਲਾ ਸੀਗਾ। ਖਾਲ ਪੁਰਾਣਾ ਬਣਿਆ, ਲੋਕਾਂ ਨੇ ਪਹਿਲੇ ਪੂਰਿਆ ਹੋਇਆ, ਉਹਨੂੰ ਖਾਲਣ ਆਇਆ ਜੀ ਬਸ ਅੱਜ।
ਨਹੀਂ, ਪੁਰਾਣਾ ਬਣਿਆ ਉਹਨੂੰ ਪੂਰਿਆ ਹੋਇਆਗਾ?
ਹਾਂ, ਲੋਕਾਂ ਨੇ ਪੂਰਤਾ ਹੈ, ਕਾਫੀ ਸਾਲ ਪੁਰਾਣੇ ਪਹਿਲਾਂ ਪੂਰਿਆ, ਅੱਜ ਨਹੀਂ ਪੂਰਿਆ, ਤਕਰੀਬਨ ਤੀਹ ਚਾਲੀ ਸਾਲ ਪਹਿਲੇ ਜੀ ਰਿਵਾਈਵ ਕਰਾਉਣ ਆਇਆ ਜੀ ਬਸ।
ਅੱਛਾ, ਕਿੰਨੇ ਕਿੰਨੇ ਕੁ ਸਾਲ ਪੁਰਾਣਾ ਖਾਲ ਹੈ ਉਹ? ਉਸ ਨੂੰ ਤੁਸੀਂ ਦੁਬਾਰਾ ਹੁਣ? ਅੱਛਾ ਜੀ, ਪਰ ਕਿਸਾਨਾਂ ਵੱਲੋਂ ਕਿਹਾ ਜਾ ਰਿਹਾ ਵੀ ਨਹੀਂ, ਵੀ ਇਹ ਨਹੀਂ, ਇਹ ਗਲਤ ਹੈ।
<laughs> ਮੈਂ ਪਿੰਡ ਦੇ ਨੰਬਰਦਾਰ ਬੁਲਾ ਲਏ ਆ, ਮੋਤਬਾਰ ਬੰਦੇ ਬੁਲਾ ਲਏ ਆ, ਉਹ ਆਪੇ ਦੱਸਣਗੇ ਕਿ ਖਾਲ ਚੱਲਦਾ ਸੀਗਾ ਕਿ ਨਹੀਂ ਚੱਲਦਾ ਸੀਗਾ।
ਹੂੰ
ਜੇ ਨਹੀਂ ਕਹਿਣਗੇ ਤੇ ਬੰਦ ਕਰ ਦਿਆਂਗੇ, ਤੇ ਕਹਿਣਗੇ
ਸਰ, ਉਹਨਾਂ ਵੱਲੋਂ ਕਿ ਜਾਣ ਕੇ ਖੱਜਲ ਖਰਾਬੀ ਕੀਤੀ ਜਾ ਰਹੀ ਹੈ ਜੀ, ਕਿਸਾਨਾਂ ਨੂੰ
ਨੰਬਰਦਾਰ ਵੀ ਕਹਿ ਰਹੇ ਆ ਵੀ ਇਹ ਨਹੀਂ ਚੱਲਦਾ, ਪਰਲਾ ਚੱਲਦਾ ਹੈ।
ਕੋਈ ਖੱਜਲ ਖਰਾਬੀ ਨਹੀਂ ਕੀਤੀ ਜਾ ਰਹੀ ਭਾਜੀ।
ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ।
ਤੰਗ ਪਰੇਸ਼ਾਨ ਕਿਹਨੂੰ ਕਰ ਰਹੇ ਹੋ ਦੱਸੋ? ਦੱਸੋ, ਇੱਕ ਬੰਦਾ ਦਿਓ ਜੀ ਕੋਈ, ਦੱਸੋ ਕਿਹੜਾ ਬੰਦਾ ਕਹਿ ਰਿਹਾ ਮੈਂ ਤੰਗ ਪਰੇਸ਼ਾਨ?
ਸਰ, ਉਹ ਕਹਿ ਰਹੇ ਕਿਸਾਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਆਹ ਸਾਰੇ ਕਹਿ ਰਹੇ ਸਰ, ਅਸੀਂ ਜਦੋਂ ਬਿਆਨ ਕੀਤਾ ਸਾਰਿਆਂ ਕੋਲ ਪੁੱਛਿਆ ਵਾ ਸਰ, ਅਸੀਂ ਬਾਈਟ ਦੇ ਵਿੱਚ ਕਿਹਾ ਵਾ, ਤੁਸੀਂ ਦੱਸੋ ਨਾ ਲਾਈਵ ਖਬਰ 'ਚ।
ਦੱਸੋ ਜੀ ਕਿਹੜੇ ਕਿਹੜੇ ਬੰਦੇ ਨੂੰ ਤੰਗ ਪਰੇਸ਼ਾਨ ਕੀਤਾ ਜੀ? ਕਿਉਂ ਜੀ? ਅਸੀਂ ਅਸੀਂ ਨਹੀਂ ਕਿਸੇ ਨੂੰ ਤੰਗ ਕੀਤਾ ਜੀ। ਆਡੇ
ਇਹਨਾਂ ਨੂੰ ਕੀ ਕੀ ਤੁਹਾਡੇ ਵੱਲੋਂ ਕੀ ਆਸ਼ਵਾਸਨ ਦਵਾਇਆ ਗਿਆ ਜੀ?
ਮੈਂ ਆਸ਼ਵਾਸਨ ਹੈ ਕਿ ਮੈਂ ਛਿਛੜਾ ਆਪਣਾ ਲੈ ਕੇ ਆਇਆ, ਪਟਵਾਰੀ ਆਪਣੇ ਮੈਂ ਸਾਰੇ ਨਾਲ ਬੁਲਾਏ ਨੇ, ਨੰਬਰਦਾਰ ਸਾਰੇ ਪਿੰਡ ਦੇ ਬੁਲਾ ਲਏ ਨੇ, ਮੋਤਬਰ ਬੰਦੇ ਬੁਲਾ ਲਏ ਨੇ। ਉਹਨਾਂ ਨੇ ਜੋ ਜੋ ਕਲੀਅਰ ਕਰੀ ਜਾਣਗੇ, ਜਿੱਥੇ ਜਿੱਥੇ ਮੇਰਾ ਖਾਲ 'ਚ ਕੋਈ ਅੜਚਨ ਪਾਊਗਾ ਉਹਦੇ ਅੱਗੇ ਐਕਸ਼ਨ ਹੋਊਗਾ, ਤੇ ਜਿਹੜਾ ਕੋਈ ਪਟਾਏਗਾ, ਜਿੱਥੇ ਸਰਕਾਰੀ ਜਗ੍ਹਾ 'ਚ ਮੈਂ ਖਾਲ ਪੁੱਟਣਾ, ਮੈਂ ਤਾਂ ਕਿਸੇ ਪ੍ਰਾਈਵੇਟ ਜਗ੍ਹਾ 'ਤੇ ਜਾਣਾ ਨਹੀਂ।
ਉਹਨਾਂ ਨੂੰ ਹੁਣ ਪੁੱਛ ਲਓ, ਤੁਸੀਂ ਉਹਨਾਂ ਪੁੱਛ ਲਓ।
ਅੱਛਾ, ਤੇ ਜੇ ਮੰਨ ਲਓ ਵੀ ਅੱਜ ਤੁਸੀਂ ਪ- ਜਾਂਚ ਤੇ ਨਿਕਲੇ ਹੋ, ਤਾਂ ਜੇ ਮਸਲਾ ਜਿਹੜਾ ਅਹ, ਜਿਵੇਂ ਕਹਿ ਰਿਹਾ ਜੀ ਉਦਾਂ ਸਾਹਮਣੇ ਮਸਲਾ ਹੁੰਦਾ ਗਾ, ਤਾਂ ਫਿਰ ਇਹਨੂੰ ਬੰਦ ਕਰੋਗੇ, ਰਹਿਣ ਦੋਗੇ?
ਨਹੀਂ ਨਹੀਂ ਨਹੀਂ, ਬੰਦ ਨਹੀਂ ਕਰਨਾ ਸਰ, ਬੰਦ ਨਹੀਂ ਕਰ। ਸਾਡੀ ਸਾਈ ਸਰਕਾਰੀ ਜਗ੍ਹਾ 'ਤੇ ਪੁੱਟਣਾ ਛੋਟੇ ਵੀਰ, ਅਸੀਂ ਕਿਉਂ ਗਲਤ ਕਰਨਾ ਜੀ?
ਨਹੀਂ, ਜਿਹੜਾ ਇਹਦਾ ਅਸਲੀ ਹੈ ਉੱਥੋਂ ਹੁੰਦਾ, ਉੱਥੋਂ ਪੁੱਟੋ ਤੁਸੀਂ ਇਹਨੂੰ ਛੱਡ।
ਨਹੀਂ
ਉੱਥੇ ਲਿਆਉਣ ਲੱਗੇ ਸਰ, ਉੱਥੇ ਲਿਆਉਣ ਲੱਗੇ। ਅੱਛਾ ਟੇਲ, ਅੱਛਾ ਟੇਲ ਤੇ ਆ ਗਏ ਨਾ ਜੀ।
ਵੇਖੋ ਜੀ, ਵੇਰ ਵੇਰਕੇ ਦਾ ਜਿਹੜਾ ਆ
ਇਹ ਜਿਹੜਾ ਨਾ ਆਹ ਖਾਲ ਜਿੱਥੇ
ਨਹੀਂ, ਪਿੱਛੋਂ ਇਹ
ਖਾਲ ਹੈ,
ਜਾਂਦਾ ਇਹਦਾ ਉੱਥੋਂ ਆਉਣਾ,
ਉਹ ਉਹ ਆਪਾਂ ਦੇਖ ਲੈਂਦੇ ਫਿਰ।
ਬੰਦ ਕੀਤਾ ਹੋਇਆ ਨਾ।
ਉਹ ਵੇਖ ਲਓ ਤੁਸੀਂ, ਉਹ ਆਪਣੀ ਤਸੱਲੀ ਕਰ ਲਓ।
ਹਾਂ, ਉਹ ਵੀ ਮੈਂ ਦੇਖ ਲੈਂਦਾ। ਹਾਂ, ਉਹ ਤੁਸੀਂ ਮੇਰੇ ਨਾਲ ਬੈਠੋ ਗੱਡੀ 'ਚ, ਆਪਾਂ ਚੈੱਕ ਕਰ ਲਾਂਗੇ।
ਹੈਂ, ਉਹ ਉਹ ਉੱਥੋਂ ਮਸਲਾ ਲਾਉਣਾ ਆ ਜਿਹੜਾ ਇਹ ਗਲਤ ਆ।
ਇੱਧਰ ਦੇਖੋ ਜੀ, ਇੱਕ ਮਿੰਟ ਰੋਕੀਏ। ਪਿ- ਪਿੱਛੋਂ ਬੰਦ ਕੀਤਾ ਹੋਇਆ, ਤੁਸੀਂ ਇੱਥੋਂ ਕਹਿੰਦੇ ਸਟਾਰਟ ਕੀਤਾ ਹੋਇਆ, ਹੁਣ ਤੁਸੀਂ ਇੱਧਰੋਂ ਕਰ।
ਨਹੀਂ ਪਟਾਈ ਇੱਥੇ ਇਹਨੂੰ ਨਾ ਅਸੀਂ ਪੱਕਾ ਕਰਨ ਲੱਗੇ, ਲਾਈਨਿੰਗ ਕਰਨ ਲੱਗੇ ਆ। ਇਹਨੂੰ ਮਿੱਟੀ ਪਾ ਕੇ ਥੋੜਾ ਪੂਰਿਆ ਸੀਗਾ ਕਿ ਕੰਪੈਕਸ਼ਨ ਹੋ ਜਾਏ, ਪੱਕੀ ਮਿੱਟੀ ਬਣ ਜਾਏ, ਛੋਟਾ ਸਾਈਜ਼ ਹੋ ਜਾਏ ਨਾ।
ਅੱਛਾ ਜੀ, ਇਹ ਇਹ ਸਰਕਾਰੀ ਨਾਲ ਪਿੱਛੋਂ ਆ ਰਿਹਾ ਹੈਗਾ?
ਹਾਂਜੀ ਹਾਂਜੀ, ਇਹ ਜੇਠੂਵਾਲ ਤੋਂ ਆ ਰਿਹਾ।
ਇਹ ਆਉਂਦਾ ਕਿੱਥੋਂ ਹੈ ਜੀ? ਜੇਠੀਵਾਲ ਤੋਂ ਆ ਰਿਹਾ।
ਸਰ, ਕਿਸਾਨ ਤੁਹਾਡੀ ਇਹ ਗੱਲ ਨਾਲ ਸਹਿਮਤ ਹੈਗੇ?
ਹਾਂ ਬਿਲਕੁਲ ਸਹਿਮਤ ਹਾਂ, ਕੋਈ ਗੱਲ ਪਾਣੀ ਤਾਂ ਮੰਗ ਹੀ ਰਿਹਾ, ਹਰ ਕਿਸਾਨ ਮੰਗ ਰਿਹਾ ਪਾਣੀ।
ਨਹੀਂ ਨਹੀਂ, ਪਾਣੀ ਉਹ ਇਹ ਗੱਲ ਸਹਿਮਤ ਨੇ ਵੀ ਸਾਨੂੰ ਉਸ ਨਹਿਰ ਦਾ ਪਾਣੀ ਦਿੱਤਾ ਜਾਵੇ ਜਾਂ
ਉਹ ਕਹਿੰਦੇ
ਸਰ ਜਿਹੜੀ ਨਹਿਰ ਦਾ ਜਿੱਥੇ ਜਿੱਥੇ ਖਾਲ ਜਾਂਦਾ ਹੋਊਗਾ ਮੈਂ ਉਸ ਨਹਿਰ ਦਾ
ਇਹ
ਇਹ ਖਾਲ ਉੱਥੇ ਨਹੀਂ
ਦੇਣਾ,
ਵੇਖੋ ਜੀ, ਗਲਤ
ਜਾਂਦਾ।
ਜੇ ਇਹ ਨਹੀਂ ਜਾਂਦਾ ਹੋਏਗਾ ਤਾਂ ਨਹੀਂ ਜਾਊਗਾ।
ਯੂਜ਼ ਹੋ ਰਿਹਾ ਪਾਣੀ, ਇਹ ਖਾਲ ਦਾ ਗਲਤ ਯੂਜ਼ ਹੋ ਰਿਹਾ ਪਾਣੀ ਵੇਰਕੇ ਨੂੰ।
ਇਹ ਇਹ ਖਾਲ, ਇੱਕ ਮਿੰਟ, ਇੱਕ ਮਿੰਟ ਗੱਲ ਸੁਣ। ਇਹ ਖਾਲ ਜਿਹੜਾ ਨਾ, ਇਹ ਤੁਸੀਂ ਤਸੱਲੀ ਕਰ ਲਓ, ਅਸਲ ਚ ਖਾਲ ਉਹ ਹੋਣਾ।
ਸਿੰਘ ਨੰਗਲੀ, ਜ਼ਿਲ੍ਹਾ ਸਕੱਤਰ ਸਿੱਧੂਪੁਰ ਜਥੇਬੰਦੀ ਤੋਂ। ਮਾਮਲਾ ਤਾਂ ਪ੍ਰਧਾਨ ਸਾਹਿਬ ਨੇ ਦੱਸਿਆ ਜਿਸ ਤਰ੍ਹਾਂ, ਹੈਰਾਨਗੀ ਵਾਲੀ ਗੱਲ ਤੇ ਇਹ ਹੈ ਕਿ ਐਸਡੀਓ ਸਾਹਿਬ ਨੂੰ ਵੀ ਨਹੀਂ ਪਤਾ ਕਿ ਇੱਥੇ ਮਸਲਾ ਕੀ ਆ। ਸਿਰਫ ਇੱਕ ਉਹ ਕਿਸੇ ਦੇ ਕਹਿਣ ਤੇ ਜਾਂ ਇੱਕ ਸਰਕਾਰ ਜਿਹੜੇ ਆਦੇਸ਼ ਆਏ ਆ ਵੀ ਜਿਹਨੂੰ ਹੈਗਾ ਵਾ ਰਸਤਾ ਪੁੱਟ ਕੇ ਇੱਕ ਆਪਣੀ ਨਿਸ਼ਾਨਦੇਹੀ ਕਰੋ ਜਾਂ ਨਾ ਕਰੋ। ਆਪਣੇ ਜਿਹੜੇ ਇੱਥੇ ਆਪਾਂ ਜੋ ਮੂੰਹ ਕਹਿ ਚੁੱਕੇ ਆ ਕਿ ਪਾਣੀ ਟੈਂਕ ਤੱਕ ਚੜਾਉਣਾ ਤੇ ਚੜਾਉਣਾ ਵਾ। ਹੈਰਾਨਗੀ ਵਾਲੀ ਵੇਖੋ, ਇਹ ਮੂਧਲਾਂ ਦਾ ਜਿਹੜਾ ਪਾਣੀ ਆ ਵੇਰਕੇ ਨਹੀਂ ਜਾ ਸਕਦਾ। ਸਾਡੇ ਨੰਬਰਦਾਰ ਸਾਹਿਬ ਵੀ ਆਏ ਨੇ ਇੱਥੋਂ ਦੇ, ਪਤਵੰਤੇ ਸੱਜਣ ਵੀ ਆਏ ਨੇ, ਉਹਨਾਂ ਵੀ ਦੱਸਿਆ ਕਿ ਇੱਕ ਪਿੰਡ ਦਾ ਪਾਣੀ ਜਿਹੜਾ ਮੂਧਲਾਂ ਦਾ ਵਾ ਇਹ ਕਿਤਨਾ ਜਾ ਸਕਦਾ ਆਪਣਾ ਇੱਥੇ ਜਿਹੜਾ ਵੇਰਕੇ ਦੇ ਵਿੱਚ ਹੈ। ਐਸਡੀਓ ਸਾਹਿਬ ਮਤਲਬ ਇੱਥੋਂ ਉਹਨਾਂ ਨੂੰ ਇੰਨਾ ਵੀ ਨਹੀਂ ਪਤਾ ਕਿ ਮੂਧਲਾਂ ਦਾ ਤੇ ਇਹਦਾ ਫਾਸਲਾ ਕਿੰਨਾ ਵਾ, ਇਹਦੇ ਗਾੜੀ ਨਹਿਰ ਹੈ ਕਿ ਨਹੀਂ ਹੈ। ਇੱਕ ਉਹਨਾਂ ਦਾ ਇਹ ਕਹਿਣ ਦਾ ਮਤਲਬ ਵੀ ਆਪਾਂ ਇੱਥੇ ਆਏ ਆ ਇਹ ਸਰਕਾਰ ਦੀ ਖਾਨਾ ਪੂਰਤੀ ਕਰਨ ਵਾਸਤੇ ਵੀ ਭਗਵੰਤ ਮਾਨ ਨੇ ਕਿਹਾ ਟੈਲ ਤੱਕ ਪਾਣੀ ਚੜਾਉਣਾ ਤੇ ਅਸੀਂ ਚੜਾ ਦੇਣਾ ਵਾ। ਉਹ ਚਾਹੇ ਵੇਰਕੇ ਦਾ ਮੂਧਲਾਂ ਜਾਂਦਾ ਜਾਂ ਨਹੀਂ ਜਾਂਦਾ, ਜਾਂ ਮੂਧਲਾਂ ਵੇਰਕੇ ਆਉਂਦਾ ਜਾਂ ਨਹੀਂ ਆਉਂਦਾ, ਇਸ ਗੱਲ ਨਾਲ ਕੋਈ ਲੈਣ ਦੇਣ ਨਹੀਂ।
ਮੈਂ ਕਿਸਾਨਾਂ ਨੂੰ ਖੱਜਲ ਖਰਾਬੀ ਕੀਤੀ ਜਾ ਰਹੀ ਕਿਸਾਨਾਂ ਤੋਂ।
ਇਹ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਇਹ ਸਾਡਾ ਇਸ ਪਿੰਡ ਦਾ ਮਾਮਲਾ ਨਹੀਂ ਹੈਗਾ, ਕਾਫੀ ਜ਼ਿਆਦਾ ਪਿੰਡ ਜਿਹੜੇ ਆ, ਹੋਰ ਵੀ ਪਿੰਡਾਂ 'ਚ ਤੁਹਾਨੂੰ ਕਾਫੀ ਇਸ ਤਰ੍ਹਾਂ ਮਸਲੇ ਹੋਣੇ ਆ ਸਾਹਮਣੇ ਤੁਹਾਡੇ ਵੀ, ਜਿਸ ਖੱਜਲ ਖਰਾਬੀ ਬਹੁਤ ਤਗੜੇ। ਇੱਥੇ ਸਾਡੀ ਭਰਾ ਮਰ ਜਾਂਗਾ। ਅੱਜ ਆਪਾਂ ਇਕੱਠੇ ਹੋਏ ਆ, ਦੂਜੀ ਜਿਹੜੀ ਪਾਰਟੀ ਉਹ ਨਹੀਂ ਆਈ, ਹੋ ਸਕਦਾ ਇੱਥੇ ਆਉਂਦੇ ਕੋਈ ਝਗੜਾ ਹੋ ਜਾਂਦਾ, ਕੋਈ ਰੰਜਿਸ਼ ਕਿਸੇ ਦੀ, ਕੋਈ ਅੰਦਰੂਨੀ ਰੰਜਿਸ਼ ਹੁੰਦੀ ਆ ਕਿਸੇ ਦਾ, ਸੱਚਾ ਬੰਦਾ ਝੂਠਾ ਬੰਦਾ, ਇਹ ਸਭ ਇੱਥੇ ਇਹ ਬਹੁਤ ਜ਼ਿਆਦਾ ਤਗੜਾ ਮਸਲਾ ਜਿਹੜਾ ਇੱਥੇ ਕਾਫੀ ਪਿੰਡਾਂ ਦੇ ਮਸਲੇ ਆ। ਸੋ ਸਾਡੇ ਤੇ ਇਹੋ ਬੇਨਤੀ ਹੈ ਕਿ ਐਸਡੀਓ ਸਾਹਿਬ ਨੂੰ ਵੀ, ਭਗਵੰਤ ਮਾਨ ਸਾਹਿਬ ਨੂੰ ਵੀ, ਸਾਰੇ ਮਹਿਕਮੇ ਨੂੰ, ਐਸ ਸਾਹਿਬ ਨੂੰ ਵੀ, ਵੀ ਪਹਿਲਾਂ ਇਨਕੁਆਇਰੀ ਕਰੋ ਕਿ ਕਿਹੜੇ ਪਿੰਡ ਦਾ ਮਾਮਲਾ ਤੇ ਕਿਹੜੇ ਪਿੰਡ 'ਚ ਖੜਨਾ ਵਾ। ਇਹ ਨਹੀਂ ਕਿ ਮੂੰਹ ਦਾ ਪਾਣੀ ਵੇਰਕੇ ਤੇ ਵੇਰਕੇ ਦਾ ਪਾਣੀ ਆਪਾਂ ਅੰਮ੍ਰਿਤਸਰ ਨੂੰ ਲੈ ਜਾਈਏ। ਇਹ ਪੂਰੀ ਇਨਕੁਆਇਰੀ ਕਰਨ ਤੋਂ ਬਾਅਦ ਹੀ ਜਿਹੜਾ ਮਸਲਾ ਕੋਈ ਵੀ ਪਿੰਡ ਦਾ, ਭਾਵੇਂ ਇੱਥੋਂ ਦਾ ਭਾਵੇਂ ਕਿਸੇ ਦਾ ਵੀ ਆ, ਇਨਕੁਆਇਰੀ ਕਰਨ ਤੋਂ ਬਾਅਦ, ਤਸੱਲੀ ਕਰਨ ਤੋਂ ਬਾਅਦ ਫੈਸਲਾ ਲਿਆਇਓ ਜੋ ਵੀ ਲਿਆ ਜਾਣਾ। ਇਹੋ ਸਾਡੀ ਬੇਨਤੀ ਐਸਡੀਓ ਸਾਹਿਬ ਨੂੰ।